ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਤਹਿਤ ਪੰਜਾਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਚਲਾਏ ਗਏ ਅਭਿਆਨ ਦੇ ਤਹਿਤ ਐਸਐਸਪੀ ਸ੍ਰੀ ਮੁਕਤਸਰ ਭਾਗੀਰਥ ਮੀਨਾ ਜੀ ਦੀ ਦੇਖਰੇਖ ਹੇਠ ਸੀਆਈਏ ਸਟਾਫ ਸ੍ਰੀ ਮੁਕਤਸਰ ਸਾਹਿਬ ਦੇ ਪ੍ਰਭਾਰੀ ਗੁਰਵਿੰਦਰ ਸਿੰਘ ਨੇ 54 ਕਿਲੋ ਡੋਡਾ ਚੂਰਾ ਪੋਸਤ ਸਮੇਤ ਇੱਕ ਛੋਟੇ ਹਾਥੀ ਵਾਲੇ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਪੀਪੀਐਸ ਸਰਦਾਰ ਮਨਮੀਤ ਸਿੰਘ ਢਿੱਲੋਂ ਨੇ ਦੱਸਿਆ ਕਿ ਸੀਆਈਏ ਸਟਾਫ ਦੇ ਇੰਸਪੈਕਟਰ ਗੁਰਵਿੰਦਰ ਸਿੰਘ ਆਪਣੀ ਟੀਮ ਦੇ ਨਾਲ ਪਿੰਡ ਰੁਪਾਣਾ ਧਿਗਾਣਾ।
ਅੱਜ ਕੱਲ੍ਹ ਸਾਡੀ ਸੀਆਈਏ ਟੀਮ ਇੰਸਪੈਕਟਰ ਗੁਰਵਿੰਦਰ ਸਿੰਘ ਦੀ ਅਗਵਾਈ ਹੇਠ ਪਿੰਡਾਂ 'ਚ ਗਸ਼ਤ ਕਰ ਰਹੀ ਸੀ। ਦੌਰਾਨੇ ਗਸ਼ਤ ਇੱਕ ਛੋਟਾ ਹਾਥੀ ਟਾਟਾ ਇੰਟਰਾ ਰੰਗ ਸੁਰਮਈ ਨੂੰ ਇਹਨਾਂ ਨੇ ਰਾਉਂਡ ਅਪ ਕੀਤਾ ਸ਼ੱਕੀ ਹੋਣ ਦੀ ਬਿਨਾਅ 'ਤੇ, ਜਿਸ ਦੀ ਸਰਚ ਕਰਨ ਪਰ ਇਹਨਾਂ ਨੂੰ 54 ਕਿਲੋ ਚੂਰਾ ਭੁੱਕੀ ਪੋਸਤ ਬਰਾਮਦ ਹੋਈ ਹੈ, ਜਿਸ 'ਚ ਮੁਕੱਦਮਾ ਨੰਬਰ 36 ਮਿਤੀ 8/3/24 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਥਾਣਾ ਸਦਰ ਮੁਕਤਸਰ ਸਾਹਿਬ ਦਰਜ ਰਜਿਸਟਰ ਕੀਤਾ ਗਿਆ ਤੇ ਦੋਸ਼ੀ ਰਾਜੂ ਪੁੱਤਰ ਬਲਵੀਰ ਸਿੰਘ ਵਾਸੀ ਪਿੰਡ ਭਗਵਾਨਪੁਰਾ ਥਾਣਾ ਸਦਰ ਮਲੋਟ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ, ਜਿਸ ਕਿਲੋ 54 ਕਿਲੋਗ੍ਰਾਮ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਹੈ ਜੀ।
ਸਰ, ਇਸ ਦੇ ਨਾਲ ਕੋਈ ਹੋਰ ਵੀ ਰਿਲੇਟਡ ਹੈਗੇ ਮੈਂਬਰ ਕੋਈ?
ਨਹੀਂ, ਇਹ ਫਿਲਹਾਲ ਇਕੱਲਾ ਹੀ ਸੀਗਾ। ਇਹਦਾ ਰਿਮਾਂਡ ਲਿਆ, ਹੁਣ ਅਗਲੀ ਪੁੱਛਗਿੱਛ ਕਰਕੇ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਇਸ ਦੋਸ਼ੀ ਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੋਣ?
ਹਾਂਜੀ, ਇੱਕ ਐਕਸਾਈਜ਼ ਐਕਟ ਦਾ ਮੁਕੱਦਮਾ ਇਹਦੇ ਤੇ ਥਾਣਾ ਗਿੱਦੜਬਾਹਾ ਦਾ ਰਜਿਸਟਰਡ ਹੈਗਾ ਜੀ।
ਜੀ।